ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਬਿਹਾਰ ਦੀ ਰਾਜਨੀਤੀ ਦੇ ਵਿੱਚ ਨਵਾਂ ਮੋੜ ਆਉਣ ਵਾਲਾ ਹੈ। ਕਨਸੂਆਂ ਆਏ ਨੇ ਕਿ NDA ਦੇ ਵਿੱਚ ਸ਼ਾਮਲ ਹੋ ਰਹੇ ਨੇ nitish kumar, ਜੋ ਮੁੱਖ ਮੰਤਰੀ ਨੇ ਬਿਹਾਰ ਦੇ, ਤੇ ਨਵੀਂ ਸਰਕਾਰ ਉੱਥੇ ਹੋਂਦ ਦੇ ਵਿੱਚ ਆ ਜਾਵੇਗੀ, ਕਿਉਂਕਿ ਪਹਿਲਾਂ ਦੀ ਜਿਹੜੀ ਸਰਕਾਰ ਆ ਉਹ ਹੋਰ ਪਾਰਟੀ ਦੇ ਨਾਲ ਬਹੁਮਤ ਦੇ ਵਿੱਚ ਆ, ਸਮਰਥਨ ਦੇ ਵਿੱਚ ਆ, ਤੇ ਹੁਣ BJP ਦੇ ਵਿਧਾਇਕਾਂ ਦੇ ਨਾਲ ਦੁਬਾਰਾ ਇਹ ਸਰਕਾਰ ਬਣ ਸਕਦੀ ਹੈ ਤੇ ਨਵੇਂ ਲੀਡਰਾਂ ਨੂੰ ਮੌਕਾ ਮਿਲ ਸਕਦਾ ਹੈ। ਤੇ ਡਿਪਟੀ ਸੀਐਮ ਦੇ ਨਾਮਾਂ ਤੇ ਵੀ ਚਰਚਾ ਸ਼ੁਰੂ ਹੋ ਗਈ ਹੈ ਕਿ ਭਾਜਪਾ ਦਾ ਡਿਪਟੀ ਸੀਐਮ ਬਣੇਗਾ। ਇੰਡੀਆ ਗੱਠਜੋੜ ਦੇ ਵਿੱਚ nitish kumar ਸੀਗੇ, ਪਰ ਜੇਕਰ ਉਹ NDA ਦੇ ਵਿੱਚ ਜਾਂਦੇ ਨੇ ਤਾਂ ਵੱਡਾ ਝਟਕਾ ਹੋਵੇਗਾ ਇੰਡੀਆ ਗੱਠਜੋੜ ਵਾਸਤੇ, ਕਿਉਂਕਿ ਇਸ ਤੋਂ ਪਹਿਲਾਂ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਵੀ ਇਹ ਤੋਂ ਕਿਨਾਰਾ ਕਰ ਚੁੱਕੀ ਹੈ। ਪੰਜਾਬ ਦੇ ਵਿੱਚ ਵੀ ਕੋਈ ਬਹੁਤੇ ਵਧੀਆ ਹਾਲਾਤ ਨਜ਼ਰ ਨਹੀਂ ਆ ਰਹੇ ਗੱਠਜੋੜ ਨੂੰ ਲੈ ਕੇ। ਤਾਂ ਇਸ ਤੇ ਬਾਬਾ ਰਾਮਦੇਵ ਬੋਲੇ ਨੇ। ਬਾਬਾ ਰਾਮਦੇਵ ਨੇ nitish kumar ਵਾਲੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਹੈ ਕਿ nitish kumar ਜੇਕਰ NDA ਦੇ ਵਿੱਚ ਆਉਂਦੇ ਨੇ, ਯਾਨੀ ਕਿ ਭਾਜਪਾ ਦੇ ਨਾਲ ਜਿਹੜੀਆਂ ਹੋਰ ਸੰਬੰਧਿਤ ਪਾਰਟੀਆਂ ਨੇ ਉਹਨਾਂ ਦੇ ਗੱਠਜੋੜ ਦੇ ਵਿੱਚ ਆਉਂਦੇ ਨੇ, ਤਾਂ ਇਹ ਇੱਕ ਚੰਗਾ ਸੰਕੇਤ ਹੋਵੇਗਾ, ਰਾਸ਼ਟਰ ਦੀ ਮੂਲ ਧਾਰਾ ਦੇ ਵਿੱਚ ਆ ਜਾਣਗੇ ਉਹ, ਤੇ ਨਾਲ ਹੀ ਕਹਿੰਦੇ ਉਹਨਾਂ ਦੇ ਸਿਆਸੀ ਭਵਿੱਖ ਵਾਸਤੇ ਵੀ ਸਹੀ ਰਹੇਗਾ, ਸੁਰੱਖਿਅਤ ਹੋ ਜਾਵੇਗਾ ਉਹਨਾਂ ਦਾ ਸਿਆਸੀ ਭਵਿੱਖ ਭਾਜਪਾ ਦੇ ਨਾਲ ਆ ਕੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿੰਨੇ ਹੋਰ ਵੀ ਰਾਸ਼ਟਰ ਭਗਤ ਨੇ, ਰਾਸ਼ਟਰੀ ਪਾਰਟੀਆਂ ਨੇ, ਉਹਨਾਂ ਨੂੰ ਵੀ ਇਸ ਮੂਲ ਧਾਰਾ ਦੇ ਵਿੱਚ ਆ ਜਾਣਾ ਚਾਹੀਦਾ ਹੈ।
नीतीश जी भी जो राष्ट्र की मूल धारा है उसमें बहेंगे तो उनका भी राजनीतिक भविष्य सुरक्षित रहेगा और देश में एक राजनीतिक स्थिरता के लिए, एक राजनीतिक सुचिता के लिए मुझे तो लगता है जितने भी देश के राष्ट्रभक्त नेता हैं, जितने भी इस देश की राष्ट्रवादी पार्टियां हैं, जो एक तरफ अपने सनातन को गौरव देती है और संस्कृति मूलक समृद्धि के माने हमारे जीवन में संस्कार हो और दूसरे समृद्धि हो, ऐसे विचारों से जो एकमत है उनको तो जरूर एकजुट होकर के एक बड़ी भूमिका देश के लिए निभानी चाहिए।
ਦੱਸ ਦਈਏ ਕਿ ਬਿਹਾਰ ਦੇ ਵਿੱਚ ਥੋੜਾ ਜਿਹਾ ਅੰਕੜਾ ਹੈ ਜਿਹੜਾ ਕਿ ਕਿਸ ਤਰ੍ਹਾਂ ਦੇ ਨਾਲ ਸਰਕਾਰ ਬਣੀ ਹੋਈ ਹੈ, ਕਿਸ ਤਰ੍ਹਾਂ ਬਣ ਸਕਦੀ ਹੈ। ਦੋ ਸੌ ਤਰਤਾਲੀ ਕੁੱਲ ਉਹਨਾਂ ਦੀਆਂ ਵਿਧਾਨ ਸਭਾ ਦੀਆਂ ਸੀਟਾਂ ਨੇ, ਜਿਹਦੇ ਵਿੱਚੋਂ ਇੱਕ ਸੌ ਬਾਈ ਦਾ ਸਮਰਥਨ ਚਾਹੀਦਾ ਹੁੰਦਾ ਹੈ। ਤੇ ਹੁਣ ਜਿਹੜਾ ਨਵਾਂ ਸਮਰਥਨ ਮਿਲਦਾ ਨਜ਼ਰ ਆ ਰਿਹਾ ਹੈ, ਬਹੁਮਤ ਬਣਦਾ ਨਜ਼ਰ ਆ ਰਿਹਾ ਹੈ, ਉਹ ਦੋਵਾਂ ਧਿਰਾਂ ਨੂੰ ਆ। ਇੱਕ ਤਾਂ BJP ਦੀਆਂ ਅਠੱਤਰ ਸੀਟਾਂ ਨੇ ਤੇ ਜੇਡੀਯੂ ਦੀਆਂ ਪੰਤਾਲੀ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਪਾਰਟੀ ਹੈ, ਹਿੰਦੁਸਤਾਨ ਆਵਾਮ ਮੋਰਚਾ ਹੈ, ਉਹਦੇ ਵਿੱਚ ਜਿਹੜੇ ਚਾਰ ਵਿਧਾਇਕ ਨੇ ਉਹ ਵੀ ਇਹਨਾਂ ਦੇ ਨਾਲ ਆਉਂਦੇ ਨਜ਼ਰ ਆ ਰਹੇ ਨੇ ਤੇ ਇੱਕ ਆਜ਼ਾਦ ਉਮੀਦਵਾਰ ਵੀ ਹੈ, ਜਿਸ ਤੋਂ ਬਾਅਦ ਦੇ ਵਿੱਚ ਟੋਟਲ ਇੱਕ ਸੌ ਅਠਾਈ ਕੁ ਬਣ ਜਾਂਦੇ ਨੇ। ਇਹ ਇੱਕ ਸੌ ਬਾਈ ਦਾ ਬਹੁਮਤ ਚਾਹੀਦਾ, ਇੱਕ ਸੌ ਅਠਾਈ ਬਣ ਜਾਣਗੇ ਤਾਂ ਸਰਕਾਰ ਬਦਲ ਸਕਦੀ ਹੈ, ਸਰਕਾਰ ਪਹਿਲੀ ਡਿੱਗ ਕੇ ਨਵੀਂ ਬਣ ਸਕਦੀ ਹੈ। ਤੇ ਜਿਹੜੀਆਂ ਨਜ਼ਦੀਕੀਆਂ ਦੂਰੀਆਂ ਦੇ ਵਿੱਚ ਬਦਲ ਰਹੀਆਂ ਨੇ, ਤੇਜਸਵੀ ਯਾਦਵ ਦੇ ਨਾਲ ਵੀ lalu prasad yadav ਨਹੀਂ ਕਹਿੰਦੇ ਨੇ ਵੀ ਅਜਿਹਾ ਕੁਝ ਨਹੀਂ ਹੈ, ਪਰ ਆਰਜੇਡੀ ਤੇ ਜੇਡੀ ਆਰਜੇਡੀ ਤੇ ਜੇਡੀਯੂ ਦੋਵੇਂ ਜਿਹੜੇ ਨੇ ਆਪਸ ਦੇ ਵਿੱਚ ਤਲਖੀਆਂ ਵਧੀਆਂ ਹੋਈਆਂ ਨੇ। ਗਣਤੰਤਰ ਦਿਵਸ ਦੇ ਸਮਾਗਮਾਂ ਦੇ ਦੌਰਾਨ ਵੀ ਬਿਹਾਰ ਦੇ ਵਿੱਚ ਰਾਜਨੀਤੀ ਗਰਮਾਈ ਰਹੀ। ਜਿਹੜੇ ਸਮਾਗਮ ਦੇ ਵਿੱਚ ਜਾਣਾ ਚਾਹੀਦਾ ਸੀਗਾ ਰਾਜਪਾਲ ਸਾਹਿਬ ਵਾਲੇ ਦੇ ਵਿੱਚ ਤੇਜਸਵੀ ਯਾਦਵ ਨੂੰ, ਉੱਥੇ ਨਹੀਂ ਪਹੁੰਚੇ, ਉੱਥੇ nitish kumar ਪਹੁੰਚ ਗਏ। ਕੁੱਲ ਮਿਲਾ ਕੇ ਆਪਸ ਦੇ ਵਿੱਚ ਤਲਖੀਆਂ ਵਧਦੀਆਂ ਨਜ਼ਰ ਆ ਰਹੀਆਂ ਨੇ ਤੇ ਕਨਸੂਆਂ ਇਹ ਵੀ ਨੇ ਕਿ ਕੱਲ ਤੱਕ ਅਸਤੀਫਾ ਵੀ ਦੇ ਸਕਦੇ ਨੇ nitish kumar ਤੇ ਉਸ ਤੋਂ ਬਾਅਦ ਨਵੀਂ ਸਰਕਾਰ ਹੋਂਦ ਦੇ ਵਿੱਚ ਆ ਸਕਦੀ ਹੈ। ਤੇ ਬਾਬਾ ਰਾਮਦੇਵ ਨੂੰ ਇੱਕ ਤਰੀਕੇ ਦੇ ਨਾਲ ਇਹ ਦੇਖਿਆ ਜਾਂਦਾ ਹੈ ਕਿ ਉਹ ਇੱਕ ਵਪਾਰੀ ਨੇ, ਉਹਨਾਂ ਦਾ ਜਿਹੜਾ ਬਿਜ਼ਨਸ ਵੱਖਰੇ ਤਰੀਕੇ ਦਾ ਹੈ ਤੇ ਉਹ ਯੋਗ ਗੁਰੂ ਵੀ ਨੇ, ਤਾਂ ਉਹਨਾਂ ਦੇ ਸਿਆਸਤ ਦੇ ਵਿੱਚ ਅਜਿਹੇ ਦਖਲ ਦੇਣੇ ਜਾਂ ਅਜਿਹੇ ਵਿਵਾਦਤ ਬਿਆਨ ਦੇਣੇ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਬਿਹਾਰ ਦੀ ਰਾਜਨੀਤੀ ਕਿਸ ਕਰਵਟ ਬੈਠਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।